Emergency ਫਿਲਮ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਭਾਰੀ ਰੋਸ ਜਿਹੜਾ ਜੋ ਸਿੱਖ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜਾ ਇਸ ਫਿਲਮ ਨੂੰ ਲੈ ਕੇ ਜੋ ਕਹਿ ਸਕਦੇ ਹਾਂ ਵੱਡਾ ਵਿਰੋਧ ਜਿਹੜਾ ਇੱਥੇ ਕੀਤਾ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਸਕੱਤਰ ਪ੍ਰਤਾਪ ਸਿੰਘ ਜੀ ਵੀ ਇੱਥੇ ਮੌਜੂਦ ਹੈਗੇ ਨੇ, ਤਾਂ ਉਹਨਾਂ ਦੇ ਨਾਲ ਜੇ ਕਹਿ ਲਈਏ ਕਿ ਪੂਰਨ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਜਿਹੜੇ ਵੱਡੀ ਗਿਣਤੀ ਦੇ ਵਿੱਚ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਜਿਹੜੇ ਇੱਥੇ ਇਕੱਠੇ ਹੋਏ ਨੇ। ਤਾਂ ਸਕੱਤਰ ਪ੍ਰਤਾਪ ਸਿੰਘ ਜੀ ਵੀ ਇੱਥੇ ਮੌਜੂਦ ਨੇ, ਉੱਥੇ ਭਾਰੀ ਪੁਲਿਸ ਫੋਰਸ ਵੀ ਜਿਹੜੀ ਇੱਥੇ ਮੌਜੂਦ ਹੈਗੀ ਹੈ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਇਸ ਫਿਲਮ ਨੂੰ ਲੈ ਕੇ, ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਜਿਹੜੀ ਵੱਖ-ਵੱਖ ਜਥੇਬੰਦੀਆਂ ਹੈਗੀਆਂ ਉਹਨਾਂ ਵੱਲੋਂ ਵੀ ਕਈ ਤਰ੍ਹਾਂ ਦੀਆਂ ਵਿਰੋਧ ਇਸ ਫਿਲਮ ਨੂੰ ਲੈ ਕੇ ਵਿਰੋਧ ਦੀਆਂ ਜਿਹੜੀਆਂ ਕਈ ਗੱਲਾਂ ਕੀਤੀਆਂ ਗਈਆਂ ਸੀਗੀਆਂ, ਕਿਹਾ ਗਿਆ ਸੀਗਾ ਕਿ ਇਸ ਫਿਲਮ ਨੂੰ ਨਹੀਂ ਚੱਲਣ ਦਿੱਤਾ ਜਾਏਗਾ। ਤਾਂ ਉੱਥੇ ਹੀ ਸ਼੍ਰੋਮਣੀ ਕਮੇਟੀ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਨੂੰ ਨਾ ਚੱਲਣ ਦੀ ਹਮਾਇਤ ਜਿਹੜੀ ਕੀਤੀ ਗਈ ਸੀਗੀ। ਤਾਂ ਇਹ ਖਾਸ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਪ੍ਰਤਾਪ ਸਿੰਘ ਜੀ ਦੇ ਨਾਲ ਜੋ ਜਿੰਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਆ ਉਹ ਵੀ ਇੱਥੇ ਮੌਜੂਦ ਹੈਗੀ ਆ। ਤਾਂ ਇਸ ਫਿਲਮ ਨੂੰ ਲੈ ਕੇ, ਕਿਉਂਕਿ ਕੰਗਨਾ ਰਣੌਤ ਵੱਲੋਂ ਅਕਸਰ ਆਏ ਦਿਨ ਜੇ ਕਹਿ ਲਈਏ ਤਾਂ ਪੰਜਾਬ ਵਿਰੁੱਧ ਕਈ ਬਿਆਨ ਜਿਹੜੇ ਕੀਤੇ ਜਾਂਦੇ ਸੀਗੇ। ਤਾਂ ਸਕੱਤਰ ਸਾਹਿਬ ਤਾਂ ਸਕੱਤਰ ਸਾਹਿਬ
क्या क्या कहेंगे आज जो
ਇਹ ਤਸਵੀਰਾਂ ਜੋ ਲਗਾਤਾਰ ਸਾਂਝੇ ਕਰ ਰਹੇ, ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਜਿਹੜੇ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਮੁਲਾਜ਼ਮ ਅੱਜ ਵੱਡੀ ਗਿਣਤੀ ਦੇ ਵਿੱਚ ਜੋ ਵੱਖ-ਵੱਖ ਮਾਲ ਜਿਹੜੇ ਹੈਗੇ ਨੇ ਗੁਰੂ ਨਗਰੀ ਦੇ ਵਿੱਚ, ਉਸ ਜਗ੍ਹਾ ਦੇ ਉੱਤੇ ਅੱਜ ਇਕੱਠੇ ਹੋਏ ਨੇ, ਇਕੱਤਰ ਹੋਏ ਨੇ ਕਿ ਸਿਰਫ ਤਾਂ ਸਿਰਫ ਇਸ ਫਿਲਮ ਨੂੰ ਲੈ ਕੇ ਜਿਹੜਾ ਨਾ ਚੱਲਣ ਦਿੱਤਾ ਜਾਵੇ। ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਗੁਰੂ ਨਗਰੀ ਦੇ ਪੀਵੀਆਰ ਸਿਨੇਮਾ ਦੇ ਬਾਹਰ। ਤਾਂ ਇਸ ਜਗ੍ਹਾ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ ਪੁਲਿਸ, ਭਾਰੀ ਪੁਲਿਸ ਫੋਰਸ ਵੀ ਇੱਥੇ ਮੌਜੂਦ ਹੈਗੀ ਆ, ਉਹਨਾਂ ਵੱਲੋਂ ਵੀ ਕਿਸੇ ਤਰ੍ਹਾਂ ਦੀ ਕੋਈ ਹਿੰਸਾ ਨਾ ਹੋ ਸਕੇ ਤਾਂ ਉਸ ਨੂੰ ਰੋਕਣ ਵਾਸਤੇ ਜੋ ਲਗਾਤਾਰ ਸਿਕਿਉਰਿਟੀ ਟਾਈਟ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਸਾਰੀਆਂ ਸਾਂਝੀਆਂ ਕੀਤੀਆਂ ਜਾਣ। ਜਿੰਨੀ ਵੀ ਜੋ ਟਾਸਕ ਫੋਰਸ ਹੈਗੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤਾਂ ਦਫ਼ਤਰਾਂ 'ਚੋਂ ਅੱਜ ਨਿਕਲ ਕੇ ਸਭ ਇੱਥੇ ਮੌਜੂਦ ਨੇ। ਤਾਂ ਇਹ ਤਸਵੀਰਾਂ ਇਹ ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਜਿਹੜੀਆਂ ਤਸਵੀਰਾਂ ਉਹ ਸਾਂਝੀਆਂ ਕੀਤੀਆਂ ਜਾਣ। ਤੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ, ਕਿਉਂਕਿ ਕੰਗਨਾ ਰਣੌਤ ਨੂੰ ਲੈ ਕੇ ਪਹਿਲਾਂ ਵੀ ਕਈ ਹਿੰਸਕ ਬਿਆਨ ਜੋ ਕਹਿ ਸਕਦੇ ਹਾਂ ਸਾਹਮਣੇ ਆਏ ਨੇ, ਸਿੱਖਾਂ ਵਿਰੁੱਧ ਜਿਹੜੇ ਬਿਆਨ, ਪੰਜਾਬੀਆਂ ਵਿਰੁੱਧ ਜਿਹੜੇ ਬਿਆਨ ਕੰਗਨਾ ਰਣੌਤ ਵੱਲੋਂ ਪਹਿਲਾਂ ਵੀ ਜਿਹੜੇ ਦਿੱਤੇ ਗਏ ਨੇ, ਤਾਂ ਉਸ ਨੂੰ ਲੈ ਕੇ ਵੀ ਕਈ ਵਾਰ ਵਿਰੋਧ ਜੋ ਉਸਦਾ ਹੁੰਦਾ ਰਿਹਾ। ਤਾਂ ਸਕੱਤਰ ਪ੍ਰਤਾਪ ਸਿੰਘ ਜੀ ਜੋ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਸਕੱਤਰ ਸਾਹਿਬਾਨ ਮੌਜੂਦ ਹੈਗੇ ਨੇ। ਸਕੱਤਰ ਸਾਹਿਬ, ਜਿਹੜੀ ਅੱਜ ਫਿਲਮ ਨੂੰ ਰੋਕਣ ਮੈਨੇਜਰ, ਤਾਂ ਇਹ ਤੁਸੀਂ ਵੇਖ ਸਕਦੇ ਜਿਹੜੇ ਮੈਨੇਜਰ ਸਾਹਿਬਾਨ ਹੈਗੇ ਨੇ ਉਹ ਵੀ ਇੱਥੇ ਬੁਲਾਏ ਗਏ ਨੇ, ਤਾਂ ਉਹਨਾਂ ਦੇ ਨਾਲ ਮੁਲਾਕਾਤ ਜਿਹੜੀ ਇੱਥੇ ਕੀਤੀ ਗਈ ਹੈ। ਤਾਂ ਜੀ ਜੀ ਸਕੱਤਰ ਸਾਹਿਬ, ਅੱਜ ਜਿਹੜੀ ਫਿਲਮ
ਅੱਜ ਮੈਨੇਜਰ ਸਾਹਿਬ ਸਾਡੇ ਨਾਲ ਖਲੋਤੇ ਨੇ। ਸੂਰਜ ਚੰਦਾ ਥੀਏਟਰ ਜਿਹੜੇ ਜਿੱਥੇ ਹੁਣ ਪੀਵੀਆਰ ਫਿਲਮ ਥੀਏਟਰ ਬਣਿਆ, ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਫਿਲਮ ਪੰਜਾਬ 'ਚ, ਖਾਸ ਕਰਕੇ ਸੂਰਜ ਚੰਦਾ 'ਚ ਰਿਲੀਜ਼ ਨਹੀਂ ਕਰਾਂਗੇ।
ਪਰ ਜੇ ਜੇ ਅੰਦਰਲੇ ਖਾਤੇ ਫਿਲਮ ਰਿਲੀਜ਼ ਹੁੰਦੀ ਆ,
ਅਸੀਂ ਦੇਖੀ ਵਿਰੋਧ ਬਿਲਕੁਲ ਵਿਰੋਧ ਕਰਾਂਗੇ, ਕਿਉਂਕਿ ਇਹ ਸਾਡੇ ਕੋਲ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਫਿਲਮ ਬੈਨ ਕਰਤੀ ਆ।
ਦਿੱਤਾ ਹੈ ਸਕੱਤਰ ਸਾਹਿਬ ਲਿਖ ਕੇ?
ਨਹੀਂ, ਅਜੇ ਸਾਡੇ ਨਾਲ ਜ਼ਬਾਨੀ ਗੱਲ ਹੋਈ, ਤੁਹਾਡੇ ਸਾਹਮਣੇ ਖੜੇ ਨੇ ਤੇ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ।
ਕੀ ਭਰੋਸਾ ਦਵਾਇਆ ਗਿਆ ਤੁਹਾਨੂੰ?
ਸਰ ਦੇਖੋ, ਸਾਡਾ ਜਿਹੜਾ ਸ਼ਡਿਊਲ ਹੁੰਦਾ ਆਨਲਾਈਨ ਤੁਸੀਂ ਵੇਖ ਸਕਦੇ ਹੋ ਬੁੱਕ ਮਾਈ ਸ਼ੋ ਕਿੱਥੇ ਵੀ ਜਾ ਕੇ, ਜੇ ਆਪਾਂ ਮੂਵੀ ਚਲਾਵਾਂਗੇ ਤਾਂ ਟਿਕਟ ਕੱਟੂਗੀ ਨਾ। ਜੇ ਆਨਲਾਈਨ ਪੋਰਟਲ ਤੇ ਮੂਵੀ ਨਹੀਂ ਹੈ ਤਾਂ ਮਤਲਬ ਮੂਵੀ ਨਹੀਂ ਚੱਲ ਰਹੀ ਹੈ। ਪੂਰਾ ਵਿਸ਼ਵਾਸ ਹੈ, ਆਪਾਂ ਸਮਾਜ ਦੇ ਨਾਲ ਹੀ ਹੈ, ਪੂਰਾ ਵਿਸ਼ਵਾਸ ਹੈ ਸਾਨੂੰ ਕਿ ਮੂਵੀ ਨਹੀਂ ਚੱਲ ਰਹੀ ਹੈ ਵੀਕਐਂਡ ਤੇ ਕੋਈ ਮੂਵੀ ਨਹੀਂ।
ਜੇ ਕੋਈ ਤੁਸੀਂ ਸ਼ੋਅ ਰਿਲੀਜ਼ ਕਰਦੇ, ਕਈ ਜਥੇਬੰਦੀਆਂ ਵੀ ਅੱਗੇ ਆ ਰਹੀਆਂ, ਜੇ ਕੋਈ ਭੰਨ ਤੋੜ ਹੁੰਦੀ ਆ ਉਹਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ?
ਸਰ ਉਹ ਤਾਂ ਫਿਰ ਲਾਅ ਐਂਡ ਆਰਡਰ ਹੈ ਨਾ, ਸਾਡੇ ਕੋਲ ਪੁਲਿਸ ਹੈ, ਲਾਅ ਐਂਡ ਆਰਡਰ ਸਾਰੀ ਚੀਜ਼ਾਂ, ਫਿਰ ਆਪਾਂ ਵਿਸ਼ਵਾਸ ਦਿਲਾ ਰਹੇ ਆਪਾਂ।
ਰਿਲੀਜ਼ ਕਰਨੀ ਹੈ ਜੀ।
ਆਪਾਂ ਰਿਲੀਜ਼ ਕੀਤੀ ਨਹੀਂ ਨਾ, ਕੌਣ ਕਹਿ ਰਿਹਾ ਰਿਲੀਜ਼ ਕੀਤੀ ਹੈ?
ਨਹੀਂ, ਪਰ ਅਗਰ ਕਦੇ ਕਦੇ ਬਣ ਜੇ ਚਾਂਸ?
ਨੋ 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 ਚਾਂਸ, ਆਪਾਂ ਸਮਾਜ ਦੇ ਨਾਲ ਆ, ਸਰ ਦੀ ਇੰਸਟਰਕਸ਼ਨ ਫੋਲੋ ਕਰ ਰਹੇ ਹਾਂ।
ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ, ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਫਿਲਮ ਨਹੀਂ ਰਿਲੀਜ਼ ਕਰਾਂਗੇ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਮੈਂ ਸਮੁੱਚੇ ਪੰਜਾਬ ਭਾਈ ਭਾਈ ਭਰ ਵਿੱਚ ਜਿੱਥੇ ਜਿੱਥੇ ਫਿਲਮ ਰਿਲੀਜ਼ ਤੋਂ ਰੋਕੀ ਗਈ ਆ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਅਪੀਲ ਤੇ ਫਿਲਮ ਨੂੰ ਰਿਲੀਜ਼ ਨਾ ਕਰਨ ਤੋਂ ਮਨਾ ਕਰਤਾ ਹੈ, ਤੇ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਫਿਲਮ ਰਿਲੀਜ਼ ਨਹੀਂ ਹੋ ਰਹੀ।
ਤੇ ਜਿਹੜੇ ਬਾਕੀ ਜਿਹੜੇ ਮਾਲਸ ਹੈਗੇ ਨੇ ਉਹਨਾਂ ਦੇ ਵਿੱਚ ਵੀ
ਸਾਰੇ ਬੰਦੇ ਸਾਡੇ ਮਾਲ, ਟਰੀ ਮਾਲ 'ਚ ਵੀ ਗਏ ਹੋਏ ਆ, ਅਲਫਾ ਵਨ 'ਚ ਵੀ, ਉਹਨਾਂ ਨੇ ਵਿਸ਼ਵਾਸ ਦਵਾਤਾ ਕਿ ਫਿਲਮ ਰਿਲੀਜ਼ ਨਹੀਂ ਕਰ ਰਹੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ
ਜੀ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜ਼ਰੂਰ ਜਿਹੜੇ ਇੱਥੋਂ ਦੇ ਜੋ ਮਾਲ ਦੇ ਜਾਂ ਫਿਰ ਸਿਨੇਮਾ ਦੇ ਜਿਹੜੇ ਮੈਨੇਜਰ ਹੈਗੇ ਨੇ, ਉਹਨਾਂ ਵੱਲੋਂ ਜਿਹੜਾ ਵਿਸ਼ਵਾਸ ਦਿਵਾਇਆ ਗਿਆ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਆ ਫਿਲਮ ਹੈ ਇਸ ਨੂੰ ਬਿਲਕੁਲ ਵੀ ਰਿਲੀਜ਼ ਨਹੀਂ ਕੀਤਾ ਜਾਏਗਾ। ਤਾਂ ਉੱਥੇ ਹੀ ਜੋ ਅਧਿਕਾਰੀ ਨੇ, ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਦੇ ਆ ਕਿ ਇਸ ਜੋ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕਿੰਨੇ ਕੀਤੇ ਗਏ ਨੇ। ਸਾਡੇ ਨਾਲ ਆਲਾ ਅਧਿਕਾਰੀ ਵੀ ਮੌਜੂਦ ਹੈਗੇ ਨੇ। ਤਾਂ ਸਰ, ਅੱਜ ਪੂਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਟਾਫ ਜੋ ਇੱਥੇ ਪਹੁੰਚਿਆ, ਫਿਲਮ ਦੇ ਫਿਲਮ ਨੂੰ ਲੈ ਕੇ ਵੱਡਾ ਵਿਰੋਧ ਵੇਖਣ ਨੂੰ ਮਿਲ ਰਿਹਾ, ਤਾਂ ਕਿਵੇਂ ਦੇ ਜਿਹੜੇ ਇੱਥੇ ਪ੍ਰਬੰਧ ਪੁਲਿਸ ਵੱਲੋਂ ਕੀਤੇ ਗਏ?
ਪੁਲਿਸ ਵੱਲੋਂ ਜੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਜੇ ਐਸਜੀਪੀਸੀ ਸਕੱਤਰ ਅਤੇ ਉਹਨਾਂ ਦੇ ਕਰਮਚਾਰੀਆਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਸੀ, ਜੋ ਥੀਏਟਰ ਦੇ ਮੈਨੇਜਰ ਨੇ ਆ ਕੇ ਆਸ਼ਵਾਸਨ ਦੇ ਦਿੱਤਾ ਕਿ ਇਹਨਾਂ ਨੂੰ ਕਿ ਮੂਵੀ ਨਹੀਂ ਚੱਲ ਰਹੀ ਜੀ, ਕੋਈ ਵੀ ਲਾਅ ਐਂਡ ਆਰਡਰ the situation ਨਹੀਂ ਹੈ ਜੀ, ਬਿਲਕੁਲ ਸ਼ਾਂਤੀਪੂਰਵਕ ਹੈ ਜੀ।
ਤੇ ਜੇਕਰ ਅੰਦਰ ਖਾਤੇ ਮੂਵੀ ਚਲਾਈ ਜਾਂਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਊਗਾ?
ਨਹੀਂ, ਅੰਦਰ ਖਾਤੇ ਮੂਵੀ ਨਹੀਂ ਚਲਾਈ ਜਾ ਰਹੀ, ਇਸ ਕਰਕੇ ਉਹਨਾਂ ਮੈਨੇਜਰ ਸਾਹਿਬ ਨੇ ਆਪਣੇ ਆ ਕੇ ਬਾਹਰ ਪ੍ਰੈਸ ਨੂੰ ਬਰੀਫਿੰਗ ਕਰਤੀ ਹੋਈ ਹੈ ਆਲਰੇਡੀ
ਜੀ। ਤਾਂ ਇਹ ਤਸਵੀਰਾਂ ਲਗਾਤਾਰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਜਿਹੜੀਆਂ ਇਸ ਜੋ ਸਿਨੇਮਾ ਘਰ ਦੇ ਬਾਹਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਤਾਂ ਸਕੱਤਰ ਸਾਹਿਬਾਨ ਵੱਲੋਂ ਵੀ ਜਿਹੜੀ ਗੱਲ ਕਰ ਲਿੱਤੀ ਗਈ ਹੈ ਜਾਂ ਤੇ ਉਸ ਦੇ ਨਾਲ ਜੋ ਇਸ ਸਿਨੇਮਾ ਦੇ ਜੋ ਮੈਨੇਜਰ ਸਾਹਿਬਾਨ ਹੈਗੇ ਨੇ ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਇਸ ਮੂਵੀ ਨੂੰ ਜਿਹੜਾ ਇਸ ਸਿਨੇਮਾ ਘਰ ਦੇ ਵਿੱਚ ਨਹੀਂ ਚੱਲਣ ਦਿੱਤਾ ਜਾਵੇਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।